ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਪ੍ਰਭੂ ਜੀ ਦੀ ਹਜ਼ੂਰੀ 'ਚ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ। ਪਰਮੇਸ਼ਰ ਜੀ, ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਰ ਜੀ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ, ਹਰ ਇੱਕ ਮੁਸ਼ਕਿਲ, ਮੁਸੀਬਤ, ਬਿਮਾਰੀ ਤੋਂ, ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ। ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ ਕਿ ਪਰਮੇਸ਼ਵਰ ਤੁਸੀਂ ਸਾਡੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਆਪਣੀ ਦਇਆ ਹੇਠ ਢੱਕ ਕੇ ਰੱਖਿਆ। ਖੁਦਾਵੰਦ ਜੀ, ਤੁਸੀਂ ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣ ਭਰਾਵਾਂ ਨੂੰ ਪਰਮੇਸ਼ਵਰ ਜੀ ਆਪਣੀ ਦਇਆ ਹੇਠ ਢੱਕ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਦਿਨ ਭਰ ਵਿੱਚ ਤੁਸੀਂ ਸਾਨੂੰ ਹਰ ਇੱਕ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕੀਤਾ ਔਰ ਸਾਡੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੇ ਸ਼ਾਹੀ ਖਜ਼ਾਨਿਆਂ ਵਿੱਚੋਂ ਪੂਰਾ ਕੀਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਦਿਲ ਦੀਆਂ ਗਹਿਰਾਈਆਂ ਤੋਂ ਖੁਦਾਵੰਦ ਜੀ ਕਿ ਤੁਸੀਂ ਸਾਡੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਪਰਮੇਸ਼ਵਰ ਜੀ ਆਪਣੇ ਸ਼ਾਹੀ ਖਜ਼ਾਨਿਆਂ ਵਿੱਚੋਂ ਪੂਰਾ ਕਰਕੇ ਪਰਮੇਸ਼ਵਰ ਜੀ ਤੁਸੀਂ ਸਾਨੂੰ ਹਰ ਇੱਕ ਚਿੰਤਾ ਬੋਝ ਤੋਂ ਪਰਮੇਸ਼ਵਰ ਜੀ ਆਜ਼ਾਦ ਕੀਤਾ ਔਰ ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਸਾਨੂੰ ਦਿਨ ਭਰ ਵਿੱਚ ਅੱਛੇ ਭੋਜਨਾਂ ਦੇ ਨਾਲ ਰਜਾਇਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਸਾਨੂੰ ਕਿਸੇ ਵੀ ਚੰਗੀ ਚੀਜ਼ ਦੀ ਖੁਦਾਵੰਦ ਜੀ, ਕਿਸੇ ਵੀ ਪ੍ਰਭੂ ਜੀ ਚੰਗੀ ਚੀਜ਼ ਦੀ ਤੁਸੀਂ ਸਾਨੂੰ ਥੋੜ ਨਹੀਂ ਹੋਣ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਜੀ ਤੁਸੀਂ ਸਾਨੂੰ ਹਰ ਵੇਲੇ ਸੰਭਾਲ ਕੇ ਰੱਖਦੇ ਆ। ਤੁਸੀਂ ਸਾਡੇ ਵੈਰੀਆਂ ਦੇ ਸਾਹਮਣੇ ਪਰਮੇਸ਼ਵਰ ਜੀ ਸਾਡੀ ਮੇਜ਼ ਨੂੰ ਵਿਛਾਉਂਦੇ ਆ ਮੇਰੇ ਖੁਦਾਵੰਦ ਜੀ, ਔਰ ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਸਾਡੇ ਸਿਰਾਂ ਨੂੰ ਉੱਚਾ ਚੱਕਦੇ ਆ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਦਿਨ ਭਰ ਵਿੱਚ ਸਾਨੂੰ ਆਪਣੇ ਸਵਰਗੀ ਮੰਨੇ ਦੇ ਨਾਲ ਰਜਾਉਂਦੇ। ਮੇਰੇ ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ। ਮੇਰੇ ਮਹਾਨ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਦਿੱਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਪਸ਼ਚਾਤਾਪ ਦਾ ਇੱਕ ਹੋਰ ਮੌਕਾ ਦਿੱਤਾ ਪਰਮੇਸ਼ਵਰ ਜੀ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਔਰ ਮਾਫੀ ਮੰਗਦੇ ਹਾਂ, ਪਸ਼ਚਾਤਾਪ ਕਰਦੇ ਹਾਂ ਖੁਦਾਵੰਦ ਜੀ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ। ਮੇਰੇ ਖੁਦਾਵੰਦ ਜੀ, ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਮਾਫ ਕਰਨਾ ਖੁਦਾਵੰਦ ਜੀ, ਸਾਡੇ ਤੇ ਦਇਆ ਕਰਨਾ ਔਰ ਪਰਮੇਸ਼ਵਰ ਜੀ ਸਾਡੀ ਹਰ ਇੱਕ ਗਲਤੀ ਗੁਨਾਹ ਨੂੰ ਪਰਮੇਸ਼ਵਰ ਜੀ ਤੁਸੀਂ ਮਾਫ ਕਰਨਾ। ਮੇਰੇ ਮਹਾਨ ਪਰਮੇਸ਼ਵਰ, ਅਸੀਂ ਮਾਫੀ ਮੰਗਦੇ ਹਾਂ ਖੁਦਾਵੰਦ, ਸਾਡੇ ਦੇਖਣ 'ਚ, ਬੋਲਣ 'ਚ, ਸੁਣਨ 'ਚ ਬਹੁਤ ਸਾਰੀਆਂ ਗਲਤੀਆਂ ਗੁਨਾਹ ਹੋ ਗਏ ਮੇਰੇ ਪਰਮੇਸ਼ਵਰ ਜੀ।
ਸੱਚਮੁੱਚ ਖੁਦਾਵੰਦ ਜੀ, ਜੋ ਜਾਣੇ ਅਣਜਾਣੇ ਦੇ ਵਿੱਚ ਮੇਰੇ ਮਹਾਨ ਪਰਮੇਸ਼ਵਰ ਸਾਡੇ ਕੋਲੋਂ ਹੋ ਗਿਆ, ਖੁਦਾਵੰਦ ਜੀ, ਤੁਸੀਂ ਉਹਨਾਂ ਨੂੰ ਮਾਫ ਕਰੋ ਪਰਮੇਸ਼ਵਰ ਜੀ। ਅੱਗੇ ਤੋਂ ਸਾਡਾ ਉੱਠਣਾ, ਬੈਠਣਾ, ਬੋਲਣਾ, ਚੱਲਣਾ ਪ੍ਰਭੂ ਜੀ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਪਰਮੇਸ਼ਵਰ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਅੱਗੇ ਤੋਂ ਸਾਡਾ ਉੱਠਣਾ, ਬੈਠਣਾ, ਬੋਲਣਾ, ਚੱਲਣਾ, ਸੋਚਣਾ, ਵਿਚਾਰਨਾ ਪਰਮੇਸ਼ਵਰ ਜੀ ਪਵਿੱਤਰ ਕਰੋ ਖੁਦਾਵੰਦ ਜੀ, ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ, ਤੁਸੀਂ ਸਾਡੇ ਸਾਰੇ ਗਲਤੀਆਂ ਗੁਨਾਹਾਂ ਨੂੰ ਖੁਦਾਵੰਦ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਤੇ ਸਾਫ਼ ਕਰੋ ਖੁਦਾ, ਸਾਡੇ ਦਿਲਾਂ ਦੀਆਂ ਬੁਰਾਈਆਂ ਨੂੰ ਖੁਦਾਵੰਦ ਜੀ। ਪ੍ਰਭੂ ਜੀ, ਹਰ ਤਰ੍ਹਾਂ ਦੇ ਵੈਰ, ਈਰਖਾ, ਨਫ਼ਰਤ, ਲੜਾਈ ਝਗੜੇ ਨੂੰ ਪਰਮੇਸ਼ਵਰ ਜੀ ਸਾਡੀਆਂ ਜ਼ਿੰਦਗੀਆਂ ਚੋਂ ਕੱਢ ਦਿਓ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਸਾਨੂੰ ਪਵਿੱਤਰ ਕਰੋ ਜਿੱਦਾਂ ਤੁਸੀਂ ਪਵਿੱਤਰ ਮੇਰੇ ਮਹਾਨ ਪਰਮੇਸ਼ਵਰ। ਦਇਆ ਕਰੋ, ਕਿਰਪਾ ਕਰੋ ਖੁਦਾ। ਔਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ ਕਿ ਤੁਸੀਂ ਸਾਡੇ ਸਾਰੇ ਗਲਤੀਆਂ ਗੁਨਾਹਾਂ ਨੂੰ ਮਾਫ ਕੀਤਾ ਖੁਦਾ। ਤੁਸੀਂ ਸਾਡੇ ਹਰ ਇੱਕ ਗਲਤੀ ਗੁਨਾਹ ਨੂੰ ਪਰਮੇਸ਼ਵਰ ਜੀ ਆਪਣੀ ਪਿੱਠ ਦੇ ਪਿੱਛੇ ਸਿੱਟ ਦਿੰਦੇ ਆ ਖੁਦਾਵੰਦ ਜੀ, ਤੁਸੀਂ ਉਹਨਾਂ ਨੂੰ ਦੁਬਾਰਾ ਮੁੜ ਕੇ ਨਹੀਂ ਦੇਖਦੇ ਖੁਦਾ। ਸਾਨੂੰ ਵਫਾਦਾਰੀ ਵਾਲਾ ਮਨ ਦਿਓ ਪਰਮੇਸ਼ਵਰ ਜੀ, ਤਾਂ ਕਿ ਅਸੀਂ ਅੱਗੇ ਤੋਂ ਖੁਦਾਵੰਦ ਜੀ ਕੋਈ ਵੀ ਗਲਤੀ ਗੁਨਾਹ ਨਾ ਕਰੀਏ ਮੇਰੇ ਮਹਾਨ ਪਰਮੇਸ਼ਵਰ ਜੀ। ਤੁਹਾਡੇ ਵਚਨ ਦੇ ਨਾਲ ਪਰਮੇਸ਼ਵਰ ਜੀ, ਤੁਹਾਡੇ ਨਾਲ ਅਸੀਂ ਵਫਾਦਾਰ ਰਹੀਏ ਮੇਰੇ ਖੁਦਾ। ਤੁਹਾਡੇ ਵਚਨ ਦਾ ਡਰ ਭੈ ਹਮੇਸ਼ਾ ਸਾਡੀਆਂ ਜ਼ਿੰਦਗੀਆਂ 'ਚ ਬਣਿਆ ਰਵੇ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਕਿ ਤੁਸੀਂ ਸਾਨੂੰ ਮਾਫ ਕੀਤਾ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਅੱਜ ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਖੁਦਾਵੰਦ ਜੀ, ਪਰਮੇਸ਼ਵਰ ਜੀ ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਪਰਮੇਸ਼ਵਰ ਜੀ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ ਆ ਮੇਰੇ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਆਪਣੇ ਪਾਕ ਪਵਿੱਤਰ ਲਹੂ 'ਚ ਛੁਪਾ ਲਓ ਮੇਰੇ ਮਹਾਨ ਪਰਮੇਸ਼ਵਰ ਜੀ। ਜਿੱਦਾਂ ਤੁਸੀਂ ਦਿਨ ਭਰ ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਹੇਠ ਢੱਕ ਕੇ ਰੱਖਿਆ ਖੁਦਾਵੰਦ ਜੀ, ਰਾਤ ਦੇ ਆਉਣ ਵਾਲੇ ਸਾਰੇ ਸਮੇਂ ਵਿੱਚ ਵੀ ਪਰਮੇਸ਼ਵਰ ਜੀ ਇਹਨਾਂ ਨੂੰ ਆਪਣੇ ਦਇਆ ਵਾਲੇ ਹੱਥ ਨਾਲ ਪ੍ਰਭੂ ਜੀ ਸੰਭਾਲ ਕੇ ਰੱਖਣਾ ਖੁਦਾ, ਇਹਨਾਂ ਨੂੰ ਆਪਣੇ ਪਾਕ ਪਵਿੱਤਰ ਲਹੂ 'ਚ ਢੱਕ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਵਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪਰਮੇਸ਼ਵਰ ਜੀ। ਹਰ ਇੱਕ ਵੈਰੀ ਦਾ ਉਹ ਹਥਿਆਰ ਜੋ ਰਾਤ ਦੇ ਸਮੇਂ ਇਹਨਾਂ ਦੀਆਂ ਜ਼ਿੰਦਗੀਆਂ ਤੇ ਵਾਰ ਕਰਦਾ ਮੇਰੇ ਪਰਮੇਸ਼ਵਰ ਜੀ, ਅੱਜ ਉਹ ਸਾਰੇ ਹਥਿਆਰਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਨਿਕੰਮਾ ਕਰ ਦਿੰਦੇ ਆ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ, ਇਹਨਾਂ ਨੂੰ ਹਰ ਇੱਕ ਬੰਧਨ ਤੋਂ ਆਜ਼ਾਦ ਕਰੋ ਪਰਮੇਸ਼ਵਰ ਜੀ, ਹਰ ਇੱਕ ਡਰ ਤੋਂ ਪਰਮੇਸ਼ਵਰ ਜੀ ਇਹਨਾਂ ਨੂੰ ਆਜ਼ਾਦ ਕਰੋ ਖੁਦਾਵੰਦ ਜੀ। ਤੁਹਾਡਾ ਪਵਿੱਤਰ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕਾਰਜ ਕਰੇ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ ਇਹ ਹਰ ਇੱਕ ਬੰਧਨ ਤੋਂ ਆਜ਼ਾਦ ਹੋ ਜਾਣ ਮੇਰੇ ਮਹਾਨ ਖੁਦਾਵੰਦ ਜੀ, ਔਰ ਤੁਹਾਡੀ ਮਹਿਮਾ ਨੂੰ ਦੇਖ ਸਕਣ ਮੇਰੇ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਪ੍ਰਭੂ ਜੀ ਰਾਤ ਦੇ ਸਮੇਂ ਆਉਣ ਵਾਲੇ ਗੰਦੇ ਸੁਪਨਿਆਂ ਨੂੰ ਪਰਮੇਸ਼ਵਰ ਜੀ ਇਹਨਾਂ ਦੀ ਜ਼ਿੰਦਗੀ ਵਿੱਚੋਂ ਕੈਂਸਲ ਆਊਟ ਕਰ ਦਿੰਦੇ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਜੀ। ਦਇਆ ਕਰੋ ਪਰਮੇਸ਼ਵਰ, ਇਹਨਾਂ ਦੇ ਸੁਪਨਿਆਂ ਤੇ ਤੁਹਾਡਾ ਕਬਜ਼ਾ ਵਾਸ ਹੋਵੇ, ਇਹਨਾਂ ਦੀਆਂ ਸ਼ਰੀਰਾਂ ਤੇ ਪਰਮੇਸ਼ਵਰ ਜੀ ਤੁਹਾਡਾ ਕਬਜ਼ਾ ਵਾਸ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ ਪਰਿਵਾਰਾਂ ਤੇ ਤੁਹਾਡਾ ਕਬਜ਼ਾ ਵਾਸ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ।
ਅਗਰ ਕੋਈ ਭੈਣ ਭਰਾ ਰਾਤ ਦੇ ਸਮੇਂ ਪਰਮੇਸ਼ਵਰ ਜੀ ਕਿਸੇ ਚਿੰਤਾ, ਬੋਝ, ਡਿਪਰੈਸ਼ਨ ਦੇ ਕਾਰਨ ਸੌਂ ਨਹੀਂ ਪਾਉਂਦੇ ਖੁਦਾਵੰਦ ਜੀ, ਵੈਰੀ ਇਹਨਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਆ, ਵੈਰੀ ਇਹਨਾਂ ਦੀ ਸ਼ਾਂਤੀ ਨੂੰ ਚੁਰਾਉਂਦਾ। ਮੇਰੇ ਮਹਾਨ ਪਰਮੇਸ਼ਵਰ ਜੀ, ਅੱਜ ਉਹ ਸਾਰੇ ਚਿੰਤਾ, ਬੋਝ, ਡਿਪਰੈਸ਼ਨ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਲਓ ਖੁਦਾਵੰਦ ਜੀ। ਅੱਜ ਤੁਸੀਂ ਇਹਨਾਂ ਦੇ ਸਾਰੇ ਭਾਰ ਨੂੰ ਆਪਣੇ ਤੇ ਚੱਕ ਲਓ ਮੇਰੇ ਖੁਦਾਵੰਦ ਜੀ। ਦਇਆ ਕਰੋ, ਇਹਨਾਂ ਨੂੰ ਹਲਕਾ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ, ਇਹਨਾਂ ਨੂੰ ਸ਼ਾਂਤੀ ਦਿਓ ਖੁਦਾ। ਇਹਨਾਂ ਦੇ ਮਨਾਂ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਬੋਝ, ਚਿੰਤਾ, ਡਿਪਰੈਸ਼ਨ ਨਾ ਹੋਵੇ, ਪਰ ਤੁਹਾਡੀ ਸੱਚੀ ਸ਼ਾਂਤੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਹੋਵੇ। ਇਹਨਾਂ ਦੇ ਦਿਲਾਂ ਦੇ ਉੱਪਰ ਤੁਸੀਂ ਆਪਣਾ ਕਬਜ਼ਾ ਵਾਸ ਕਰੋ ਪਰਮੇਸ਼ਵਰ ਜੀ। ਇਹਨਾਂ ਦੀਆਂ ਸੋਚਾਂ ਵਿਚਾਰਾਂ ਤੇ ਆਪਣਾ ਕਬਜ਼ਾ ਵਾਸ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਦੀਆਂ ਸੋਚਾਂ ਵਿਚਾਰਾਂ ਤੇ ਪਰਮੇਸ਼ਵਰ ਜੀ ਸਿਰਫ ਔਰ ਸਿਰਫ ਤੁਹਾਡੀ ਸੱਚੀ ਸ਼ਾਂਤੀ ਹੋਵੇ ਮੇਰੇ ਖੁਦਾ। ਤੁਹਾਡੇ ਵਚਨ ਦੀਆਂ ਤਸੱਲੀਆਂ ਪਰਮੇਸ਼ਵਰ ਜੀ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋਣ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਇਹਨਾਂ ਨੂੰ ਰਾਤ ਦੇ ਸਮੇਂ ਗੂੜ੍ਹੀ ਮਿੱਠੀ ਨੀਂਦ ਦੇਣਾ। ਕੋਈ ਵੀ ਵੈਰੀ ਦੀ ਸ਼ਕਤੀ ਜੋ ਰਾਤ ਦੇ ਸਮੇਂ ਇਹਨਾਂ ਦੀ ਨੀਂਦ ਨੂੰ ਡਿਸਟਰਬ ਕਰਦੀ ਪਰਮੇਸ਼ਵਰ ਜੀ, ਉਹ ਸਾਰੀਆਂ ਸ਼ਕਤੀਆਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਅਸੀਂ ਕੈਂਸਲ ਕਰ ਦਿੰਦੇ ਹਾਂ। ਪ੍ਰਭੂ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਿੰਨੇ ਭੈਣ ਭਰਾ ਬਿਮਾਰ ਆ ਪਰਮੇਸ਼ਵਰ ਜੀ, ਬਿਮਾਰੀ ਦੇ ਕਾਰਨ ਰਾਤ ਨੂੰ ਸੌਂ ਨਹੀਂ ਪਾਉਂਦੇ ਮੇਰੇ ਮਹਾਨ ਖੁਦਾਵੰਦ ਜੀ, ਅੱਜ ਉਹ ਸਾਰੀ ਬਿਮਾਰੀ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਝਿੜਕ ਦਿੰਦੇ ਹਾਂ ਔਰ ਕਮਾਂਡ ਕਰਦੇ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਛੱਡੇ ਤੇ ਚਲੀ ਜਾਵੇ। ਮੇਰੇ ਮਹਾਨ ਖੁਦਾ, ਦਇਆ ਕਰੋ, ਇਹਨਾਂ ਨੂੰ ਆਪਣੇ ਸ਼ਿਫਾ ਵਾਲੇ ਹੱਥ ਨਾਲ ਛੋਹ ਕੇ ਸ਼ਿਫਾ ਛੁਟਕਾਰਾ ਦਿਓ ਮੇਰੇ ਮਹਾਨ ਖੁਦਾਵੰਦ ਜੀ। ਔਰ ਇੱਕ ਇੱਕ ਜਨ ਨੂੰ ਪਰਮੇਸ਼ਵਰ ਜੀ ਆਪਣੇ ਪਵਿੱਤਰ ਹੱਥਾਂ ਨਾਲ ਛੋਹਵੋ ਮੇਰੇ ਖੁਦਾਵੰਦ ਜੀ। ਇਸ ਘਰ ਦੇ ਹਰ ਇੱਕ ਮੈਂਬਰ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੇ ਹੱਥਾਂ ਦੇ ਨਾਲ ਛੋਹ ਕੇ ਸ਼ਿਫਾ ਛੁਟਕਾਰਾ ਦਿਓ ਮੇਰੇ ਖੁਦਾਵੰਦ ਜੀ। ਹਰ ਇੱਕ ਬਿਮਾਰੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਦਿੰਦੇ ਹਾਂ ਖੁਦਾਵੰਦ ਜੀ। ਸੱਚਮੁੱਚ ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਬਿਮਾਰੀ ਦੇ ਸਮੇਂ ਦੇ ਵਿੱਚ ਪਰਮੇਸ਼ਵਰ ਜੀ ਤੁਹਾਡੇ ਨਾਮ ਦੀ ਮਹਿਮਾ ਵਡਿਆਈ ਨਹੀਂ ਕਰ ਸਕਦੇ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਇਹਨਾਂ ਨੂੰ ਆਨੰਦ ਵਿੱਚ ਵਸਾਓ ਤਾਂ ਕਿ ਪਰਮੇਸ਼ਵਰ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕਣ। ਮੇਰੇ ਮਹਾਨ ਪਰਮੇਸ਼ਵਰ ਜੀ, ਉਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਔਰ ਇਹਨਾਂ ਸਾਰੇ ਘਰਾਂ ਪਰਿਵਾਰਾਂ ਲਈ ਆਸ਼ੀਸ਼ ਬਰਕਤ ਨੂੰ ਮੰਗਦੇ ਹਾਂ ਖੁਦਾ। ਹਰ ਤਰ੍ਹਾਂ ਦੀ ਬੁਰਾਈ ਇਹਨਾਂ ਘਰਾਂ ਅੰਦਰੋਂ ਨਿਕਲ ਜਾਵੇ ਪਰਮੇਸ਼ਵਰ ਜੀ। ਨਸ਼ੇ ਦਾ ਗੰਦਾ ਸਪਿਰਿਟ ਪ੍ਰਭੂ ਜੀ ਇਹਨਾਂ ਘਰਾਂ ਅੰਦਰੋਂ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਮੇਰੇ ਮਹਾਨ ਖੁਦਾ, ਵਿਭਚਾਰ ਦਾ ਗੰਦਾ ਸਪਿਰਿਟ ਇਹਨਾਂ ਦੇ ਘਰਾਂ ਦੇ ਅੰਦਰੋਂ ਕੈਂਸਲ ਆਊਟ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਹਰ ਇੱਕ ਬੇਰੋਜ਼ਗਾਰੀ ਦਾ ਗੰਦਾ ਸਪਿਰਿਟ ਇਹਨਾਂ ਦੇ ਘਰਾਂ ਦੇ ਅੰਦਰੋਂ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਫੇਲੀਅਰ ਦਾ ਗੰਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਖੁਦਾਵੰਦ ਜੀ, ਦਇਆ ਕਰੋ ਪ੍ਰਭੂ ਜੀ, ਇਹਨਾਂ ਦੇ ਘਰਾਂ ਪਰਿਵਾਰਾਂ ਨੂੰ, ਇਹਨਾਂ ਦੀਆਂ ਰਸੋਈਆਂ ਨੂੰ ਬਰਕਤ ਆਸ਼ੀਸ਼ ਦੇਣਾ ਖੁਦਾਵੰਦ ਜੀ, ਇਹਨਾਂ ਦੇ ਹੱਥਾਂ ਦੇ ਕੰਮਾਂ ਤੇ ਬਰਕਤ ਦੇਣਾ ਮੇਰੇ ਮਹਾਨ ਖੁਦਾ। ਦਇਆ ਕਰਨਾ ਇਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਲਈ ਮੈਂ ਤੁਹਾਡੀ ਆਸ਼ੀਸ਼ ਔਰ ਬਰਕਤ ਨੂੰ ਇੱਕ ਵਾਰ ਫਿਰ ਮੰਗਦੀ ਹਾਂ। ਔਰ ਪ੍ਰਭੂ ਜੀ, ਰਾਤ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਪ੍ਰਭੂ ਜੀ, ਜਦ ਵੀ ਤੁਹਾਡੇ ਬੱਚੇ ਰਾਤ ਵੇਲੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਪ੍ਰਭੂ ਜੀ, ਤੁਸੀਂ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਇਹਨਾਂ ਦੀ ਰਾਖੀ ਕਰਨਾ ਖੁਦਾਵੰਦ ਜੀ। ਤੁਹਾਡੇ ਸਵਰਗੀ ਦੂਤ ਪਰਮੇਸ਼ਰ ਜੀ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪ੍ਰਭੂ ਜੀ ਆਪਣੀਆਂ ਵਾੜਾਂ ਲਾਉਣ ਮੇਰੇ ਖੁਦਾਵੰਦ ਜੀ। ਸੁਪਨਿਆਂ ਰਾਹੀਂ ਇਹਨਾਂ ਬੱਚਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾਵੰਦ ਜੀ, ਔਰ ਪ੍ਰਭੂ ਜੀ ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰਨਾ ਮੇਰੇ ਮਹਾਨ ਖੁਦਾ, ਔਰ ਸੱਚਮੁੱਚ ਇਹਨਾਂ ਨੂੰ ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਇੱਕ ਵਾਰ ਫਿਰ ਇਹ ਸਾਰੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਸੌਂਪਦੇ ਹਾਂ ਔਰ ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.